ਅੱਜ ਆਰਗਨਾਈਜ਼ ਕ੍ਰਿਕਟ ਕਲੱਬ ਐਂਡ ਸ਼ਹੀਦ ਭਗਤ ਸਿੰਘ ਐਚ ਬਲੋਕ ਦੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਜੋ ਅੱਜ ਅ, ਕ੍ਰਿਕਟ ਦਾ ਜਿਹੜਾ ਕੱਪ ਨਿਰੰਤਰ ਪਿਛਲੇ ਚਾਰ ਦਿਨਾਂ ਤੋਂ ਚੱਲ ਰਿਹਾ, ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਮੈਂ ਸਭ ਤੋਂ ਪਹਿਲੇ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ ਔਰ ਮੇਰੇ ਨਾਲ ਕੌਂਸਲਰ ਸਾਹਿਬ ਤਨਵੀਰ ਧਾਲੀਵਾਲ ਜੀ ਨੇ ਔਰ ਅਕਾਲਗੜ੍ਹ ਮਾਰਕੀਟ ਤੋਂ ਪ੍ਰਧਾਨ ਜਨ ਪ੍ਰਧਾਨ ਸਾਹਿਬ ਹੈਪੀ ਜੀ, ਖਾਸ ਕਰਕੇ ਇਹਨਾਂ ਦੇ ਸਪੈਸ਼ਲ ਬੁਲਾਵੇ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਔਰ ਮੈਨੂੰ ਬਹੁਤ ਅੱਛਾ ਲੱਗਿਆ ਕਿ ਸਾਡਾ ਜਿਹੜਾ ਯੂਥ ਹੈ, ਉਹਨੂੰ ਬੜੀ ਵਧੀਆ ਦਿਸ਼ਾ ਮਿਲ ਰਹੀ ਹੈ ਔਰ ਸਪੋਰਟਸ ਨਾਲ ਜੁੜ ਕੇ ਬੜੇ ਵਧੀਆ ਤਰੀਕੇ ਨਾਲ ਇਹ ਇਹੋ ਜਿਹੇ ਜਿਹੜੇ ਕੱਪ ਕਰਾ ਰਹੇ ਨੇ। ਮੈਂ ਇਹਨਾਂ ਨੂੰ ਆਪਣੇ ਵੱਲੋਂ ਵਿਸ਼ਿਜ਼ ਦਊਂਗਾ ਔਰ ਇਹਨਾਂ ਨੂੰ ਅ, ਇਸ ਚੀਜ਼ ਦਾ ਆਸ਼ਵਾਸਨ ਦਊਂਗਾ, ਜਿੱਥੇ ਵੀ ਸਾਡੀ ਡਿਊਟੀ ਲਗਾਉਣਗੇ, ਖਾਸ ਕਰਕੇ ਸਪੋਰਟਸ ਨੂੰ ਦੇਖਦੇ ਹੋਏ, ਬਿਲਕੁਲ ਅਸੀਂ ਇਹਨਾਂ ਦੇ ਟੀਮ ਦੇ ਮੈਂਬਰ ਬਣ ਕੇ ਬਿਲਕੁਲ ਇਹਨਾਂ ਨਾਲ ਖੜਾਂਗੇ, ਕਿਉਂਕਿ ਸਾਡੀ ਸਰਕਾਰ ਦਾ ਵੀ ਇਹੀ ਟੀਚਾ ਹੈ ਕਿ ਬੱਚਿਆਂ ਨੂੰ, ਯੂਥ ਨੂੰ ਸਪੈਸ਼ਲੀ ਕਿ ਸਪੋਰਟਸ ਨਾਲ ਜੋੜਨਾ, ਕਿਉਂਕਿ ਸੂਬੇ ਦੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਇੱਕੋ ਹੀ ਟੀਚਾ ਕਿ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਪੰਜਾਬ ਨੂੰ, ਪੰਜਾਬ ਦੇ ਯੂਥ ਲਈ, ਸਪੋਰਟਸ ਦੇ ਲਈ ਕੰਮ ਕੀਤਾ ਜਾ ਰਿਹਾ, ਚਾਹੇ ਉਹ ਯੋਗਾ ਦੀ ਕਲਾਸਿਸ ਲਗਾ ਲਓ, ਚਾਹੇ ਕਿ ਵੱਖ-ਵੱਖ ਗੇਮਸ ਲਗਾ ਲਓ, ਉਹਦੇ ਵਿੱਚ ਬਹੁਤ ਵਧੀਆ ਸਾਡਾ ਸਰਕਾਰ ਦਾ ਜਿਹੜਾ ਉਪਰਾਲਾ ਵੀ ਹੋ ਰਿਹਾ। ਔਰ then ਸਾਡੀ ਜਿਹੜੀ ਐਨ ਜੀ ਓਜ਼ ਨੇ, ਜਿਹੜੀਆਂ ਸਪੋਰਟਸ ਨੂੰ ਬੜਾਵਾ ਦੇ ਰਹੀਆਂ, ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਨੂੰ ਫਿਰ ਇੱਕ ਆਪਣੇ ਵੱਲੋਂ, ਔਰ ਮੇਰੇ ਨਾਲ ਕੌਂਸਲਰ ਸਾਹਿਬ ਵੀ ਖੜ੍ਹੇ ਨੇ, ਇਹਨਾਂ ਵੱਲੋਂ ਵੀ ਇਹਨਾਂ ਨੂੰ ਪੂਰਾ ਆਸ਼ਵਾਸਨ ਹੈ ਕਿ ਜਿੱਥੇ ਸਾਡੀ ਡਿਊਟੀ ਲਗਾਉਣਗੇ, ਜਿੱਥੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਪੋਰਟਸ ਦੇ ਲਈ ਅਸੀਂ ਬਿਲਕੁਲ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ।
ਕਿੱਦਾਂ ਲੱਗ ਰਿਹਾ ਫਿਰ, ਛੱਕੇ ਚੌਕੇ ਮਾਰ ਰਹੇ ਹੋ?
ਬਹੁਤ ਅੱਛਾ ਲੱਗ ਰਿਹਾ ਜੀ। ਤੁਸੀਂ ਅਰੁਣ ਜੀ, ਦੇਖੋ ਅਰੁਣ ਜੀ, ਤੁਸੀਂ ਮੈਨੂੰ ਪਹਿਲੇ ਵੀ ਕਵਰ ਕਰਦੇ ਹੋ, ਤੁਸੀਂ ਦੇਖਦੇ ਹੋ ਕਿ ਅਸੀਂ ਵੀ ਅ, ਮਾਣਯੋਗ ਸਾਡੇ ਐਮਐਲਏ ਮਦਨ ਲਾਲ ਬੱਗਾ ਜੀ ਨੇ ਸਪੋਰਟਸ ਦੇ ਖੇਤਰ ਦੇ ਵਿੱਚ ਪੰਜਾਬ ਦਾ ਜੋ ਪਹਿਲਾ ਸਪੋਰਟਸ ਪਾਰਕ ਜੋ ਸਾਡੇ ਹਲਕਾ ਉੱਤਰੀ ਦੇ ਵਿੱਚ ਬਣਿਆ ਔਰ ਉੱਥੇ ਬੱਚਿਆਂ ਨੂੰ ਫ੍ਰੀ ਆਫ ਕੋਸਟ ਬੱਚਿਆਂ ਨੂੰ ਖਿਲਾਇਆ ਜਾਂਦਾ, ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਉਹ ਇਕਵਿਪਮੈਂਟ ਵੀ ਉਹਨਾਂ ਨੂੰ ਫ੍ਰੀ ਆਫ ਕੋਸਟ ਦਿੱਤੇ ਜਾਂਦੇ ਨੇ।
ਤੁਸੀਂ ਮਾਰ ਰਹੇ ਹੋ, ਕਿੱਦਾਂ ਲੱਗ ਰਿਹਾ?
ਉਹਦੀ ਲੜੀ ਵਜੋਂ ਅੱਜ ਬੜਾ ਅੱਛਾ ਲੱਗਿਆ ਇੱਥੇ ਆ ਕੇ ਕਿ ਬੱਚੇ ਸਾਡੇ ਅਹ ਦੇਖੋ, ਇੰਨੇ ਜਿਹੜਾ ਅੱਜ ਦੀ ਡੇਟ ਦੇ ਵਿੱਚ ਹਰ ਬੰਦਾ ਇੰਨਾ ਕੁ ਬਿਜ਼ੀ ਹੈ, ਇੰਨੀ ਬਿਜ਼ੀ ਲਾਈਫ ਦੇ ਵਿੱਚੋਂ ਅ, ਆਪਣੇ ਆਪ ਨੂੰ ਫਿਟ ਕਰਨ ਦੇ ਲਈ ਵੀ ਗੇਮਸ ਨਾਲ ਜੁੜ ਰਿਹਾ, ਬਹੁਤ ਅੱਛੀ ਗੱਲ ਹੈ, ਕਿਉਂਕਿ ਅ, ਅਸੀਂ ਮੈਂਟਲੀ ਤੌਰ 'ਤੇ ਵੀ ਤਾਂ ਹੀ ਫਿਟ ਹੋ ਸਕਦੇ ਹਾਂ ਜੇ ਅਸੀਂ ਫਿਜ਼ੀਕਲੀ ਫਿਟ ਹੋਵਾਂਗੇ। ਇਸ ਕਰਕੇ ਮੈਂ ਆਪਣੇ ਵੱਲੋਂ ਔਰ ਅ, ਇੱਕ ਵਾਰ ਫਿਰ ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕ।
ਅੱਜ ਸਾਡੇ ਐਚ ਬਲਾਕ ਦੇ ਪਿਆਰੇ ਬੱਚਿਆਂ ਨੇ ਤੇ ਸਾਡੇ ਉੱਥੋਂ ਦੇ ਰੈਜ਼ੀਡੈਂਟਸ ਨੇ, ਉਹਨਾਂ ਰਲ ਕੇ ਇਹ ਸਾਰਾ ਟੂਰਨਾਮੈਂਟ ਆ ਜਿਹੜਾ ਆਰਗੇਨਾਈਜ਼ ਕੀਤਾ ਮੇਰੇ ਵਾਰਡ ਦੇ ਵਿੱਚ। ਮੈਨੂੰ ਬੜੀ ਖੁਸ਼ੀ ਹੋਈ ਇੱਥੇ ਆ ਕੇ ਤੇ ਮੇਰਾ ਅਮਨਵੀਰ ਬੱਗਾ ਜੀ ਦਾ ਸੁਪੁੱਤਰ ਸਾਡੇ, ਉਹਨਾਂ ਨੇ ਪਹਿਲਾਂ ਦੱਸਿਆ ਕਿ ਕਿਵੇਂ ਸਰਕਾਰ ਸੰਜੀਦਾ ਨੌਜਵਾਨਾਂ ਦੀ ਤਰੱਕੀ ਲਈ, ਨੌਜਵਾਨਾਂ ਦੀ ਚੰਗੀ ਸਿਹਤ ਲਈ, ਨਸ਼ਿਆਂ ਦੇ ਖਿਲਾਫ ਜੋ ਉਪਰਾਲੇ ਕੀਤੇ ਜਾ ਰਹੇ ਆ, ਤੇ ਮੇਰਾ ਮਨ ਬੜਾ ਖੁਸ਼ ਹੋਇਆ ਦੁਬਾਰਾ ਬਚਪਨ ਜਿਹੜਾ ਉਹ ਸਾਡੇ ਅੰਦਰੋਂ ਲੂਣਾ ਮਾਰਦਾ, ਅੰਦਰੋਂ ਚਿਣਗ ਉੱਠਦੀ ਹੈ ਦੁਬਾਰਾ ਖੇਡਣ ਦੀ, ਗਰਾਊਂਡ 'ਚ ਆਉਣ ਦੀ, ਅਤੇ ਬੜਾ ਵਧੀਆ ਲੱਗਿਆ ਬੱਚਿਆਂ ਨਾਲ, ਬੱਚਿਆਂ ਦੇ ਨਾਲ ਖੇਡ ਕੇ ਵੀ ਅਤੇ ਉਹਨਾਂ ਨੂੰ ਮਿਲ ਕੇ ਵੀ, ਅਤੇ ਬਹੁਤ ਸੋਹਣਾ ਟੂਰਨਾਮੈਂਟ ਬਹੁਤ ਵਧੀਆ ਢੰਗ ਨਾਲ ਆਰਗੇਨਾਈਜ਼ ਕੀਤਾ। ਸੋ ਇਹੋ ਜਿਹੇ ਉਪਰਾਲੇ ਹੁੰਦੇ ਰਹਿਣ, ਹੁੰਦੇ ਰਹਿਣੇ ਚਾਹੀਦੇ ਨੇ, ਜਿਹੜੀ ਕਿ ਸਮੇਂ ਦੀ ਲੋੜ ਆ। ਬੱਚੇ ਅੱਜ ਕੱਲ੍ਹ ਮੋਬਾਈਲਾਂ ਤੋਂ ਨਿਕਲਣ, ਫੀਲਡ ਵਿੱਚ ਆਉਣ, ਗਰਾਊਂਡ ਵਿੱਚ ਆਉਣ, ਇਹੀ ਅਸੀਂ ਆਸ ਅਤੇ ਉਮੀਦ ਦੇ ਨਾਲ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ ਅਤੇ ਇਹਨਾਂ ਦੀ ਤੰਦਰੁਸਤੀ ਦੀ ਜਿਹੜੀ ਮਨੋਕਾਮਨਾ ਕਰਦੇ ਹਾਂ ਕਿ ਇਹ ਚੜ੍ਹਦੀ ਕਲਾ ਵਿੱਚ ਰਹਿਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਬਹੁਤ ਬਹੁਤ ਧੰਨਵਾਦ।
ਸਰ, ਮੇਰਾ ਨਾਮ ਹਰਸ਼ਦੀਪ ਹੈ ਅਤੇ ਅਸੀਂ ਇੱਕ ਕ੍ਰਿਕਟ ਟੂਰਨਾਮੈਂਟ ਆਰਗੇਨਾਈਜ਼ ਕੀਤਾ ਸਪੋਟੀਫਾਈ ਬਾਕਸ ਲੁਧਿਆਣਾ ਦੇ ਵਿੱਚ। ਅਸੀਂ ਤਿੰਨ ਆਰਗੇਨਾਈਜ਼ਰ ਆਰਗੇਨਾਈਜ਼ਰਸ ਹਾਂ, ਅਭੀ ਅਤੇ ਜੈਸਨ ਅਤੇ ਮੈਂ, ਅਤੇ ਬਹੁਤ ਅੱਛਾ ਟੂਰਨਾਮੈਂਟ ਚੱਲ ਰਿਹਾ। ਟਵੈਂਟੀ ਫੋਰ ਟੀਮਸ ਨੇ ਸਾਡੇ ਕੋਲ ਜਿਹੜੀਆਂ ਖੇਡ ਰਹੀਆਂ ਨੇ, ਜਿਹਦੇ 'ਚੋਂ ਸਿਰਫ ਔਰ ਸਿਰਫ ਤੁਹਾਨੂੰ ਵੀ ਪਤਾ ਟੂ ਫਾਈਨਲਿਸਟ ਹੋਣਗੇ। ਅਸੀਂ ਤਾਂ ਫਾਈਨਲ ਦੇ ਵਿੱਚ ਪਹੁੰਚ ਰਹੇ ਹਾਂ, ਐਗਜ਼ੈਕਟਲੀ ਪਹੁੰਚ ਰਹੇ ਹਾਂ। ਲੁਧਿਆਣਾ ਨਾਈਟ ਸਾਡੀ ਟੀਮ ਦਾ ਨਾਮ ਹੈ, ਆਰਗੇਨਾਈਜ਼ਿੰਗ ਟੀਮ ਹੈ ਸਾਡੀ, ਅਤੇ ਬਹੁਤ ਅੱਛਾ ਲੱਗ ਰਿਹਾ ਵੀ ਅਸੀਂ ਇੱਕ ਟੂਰਨਾਮੈਂਟ ਹੋਸਟ ਕੀਤਾ ਅਤੇ ਉਹਨੂੰ ਇੱਕ ਅੱਛੇ ਲੈਵਲ ਤੱਕ ਲੈ ਕੇ ਗਏ ਹਾਂ।
ਕੀ ਲੋਕਾਂ ਨੂੰ ਮੈਸੇਜ ਦੋਗੇ ਵੀ ਇੱਦਾਂ ਦੇ ਕ੍ਰਿਕਟ ਟੂਰਨਾਮੈਂਟ ਭਾਗ ਲੈਣਾ ਚਾਹੀਦਾ ਬੱਚਿਆਂ ਨੂੰ?
ਸਰ, ਅਸੀਂ ਤਾਂ ਇੱਕ ਇਹੀ ਮੈਸੇਜ ਦੇਵਾਂਗੇ ਕਿ ਜਿੰਨਾ ਹੋ ਸਕੇ ਕਿ ਨਸ਼ਿਆਂ ਤੋਂ ਦੂਰ ਰਹੋ ਅਤੇ ਫਿਜ਼ੀਕਲ ਐਕਟੀਵਿਟੀਜ਼ ਵਿੱਚ ਜ਼ਿਆਦਾ ਇਨਵੋਲਵ ਹੋਵੋ ਤਾਂ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹਿ ਸਕੋ। ਇੱਕ ਅੱਛੀ ਗੱਲ ਹੈ ਕਿ ਅਸੀਂ ਫਿਜ਼ੀਕਲ ਐਕਟੀਵਿਟੀ ਕਰਾਂਗੇ, ਕ੍ਰਿਕਟ ਖੇਡਾਂਗੇ, ਬੈਡਮਿੰਟਨ, ਹੋਰ ਵੀ ਬਹੁਤ ਸਾਰੀਆਂ ਸਪੋਰਟਸ ਨੇ ਸਰ। ਇਸੀ ਮੁਹਿੰਮ ਨੂੰ ਅੱਗੇ ਲੈ ਕੇ ਜਾਂਦੇ ਹੋਏ ਅਸੀਂ ਇਹ ਟੂਰਨਾਮੈਂਟ ਹੋਸਟ ਕੀਤਾ ਔਰ ਅੱਗੇ ਇਸ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਤਲਬ ਲਾਈਕ ਇੱਦਾਂ ਦੇ ਟੂਰਨਾਮੈਂਟਸ ਹੁੰਦੇ ਰਹਿਣਗੇ।
ਸਪੈਸ਼ਲੀ thanks, ਅੱਜ ਅਮਨ ਜੀ, ਅਮਨ ਬੱਗਾ ਜੀ ਆਏ ਨੇ, ਮੇਰੇ ਛੋਟੇ ਜਿਹੇ ਦੇ ਇੱਕ ਕਾਲ ਕਰਨ 'ਤੇ ਆਏ ਨੇ। ਸਪੈਸ਼ਲੀ ਸਾਡੇ ਕੌਂਸਲਰ ਸਾਹਿਬ ਤਨਵੀਰ ਧਾਲੀਵਾਲ ਜੀ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਅਮਨ ਜੀ ਨੇ, ਤਨਵੀਰ ਜੀ ਨੇ ਸਾਰਾ ਦੱਸਿਆ ਵੀ ਸਰਕਾਰ ਦੇ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ ਖੇਡਾਂ ਦੇ ਲਈ, ਅਤੇ ਸਾਡੇ ਬੱਚਿਆਂ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀ ਖੇਡਣ ਲਈ, ਅਤੇ ਸਾਡੇ ਅਮਨ ਵੀਰ ਜੀ ਔਰ ਤਨਵੀਰ ਜੀ ਆਏ ਨੇ, ਇਹਨਾਂ ਲਈ ਸਪੈਸ਼ਲੀ ਸਪੈਸ਼ਲੀ ਅਸੀਂ ਧੰਨਵਾਦ ਕਰਦੇ ਹਾਂ। ਜੋ ਵੀ ਇਹਨਾਂ ਨੇ ਸਾਡੇ ਨਾਲ ਕਮਿਟਮੈਂਟਸ ਕੀਤੀਆਂ ਨੇ ਵੀ ਅਸੀਂ ਅੱਗੇ ਤੋਂ ਵੀ ਤੁਹਾਡਾ ਸਾਥ ਦੇਵਾਂਗੇ। ਬਹੁਤ ਬਹੁਤ ਕਹਿੰਦੇ ਹੋਏ ਧੰਨਵਾਦ ਜੀ, thank you ਸਾਰਾ ਸੋ ਮੱਚ।
ਮੇਰਾ ਨਾਂ ਜੀ ਪਵਨ ਕੌਰ ਗਿੱਲ।
ਕੀ ਕਹਿਣਾ ਚਾਹੋਗੇ, ਕ੍ਰਿਕਟ ਟੂਰਨਾਮੈਂਟ ਹੋ ਰਿਹਾ, ਕਿੰਨੀ ਟੀਮਾਂ ਦਾ ਭਾਗ ਲਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਚੌਵੀ ਟੀਮਾਂ ਨੇ ਭਾਗ ਲਿਆ। ਸਾਡੇ ਬੱਚੇ ਕਰਵਾ ਰਹੇ ਨੇ ਰਹਿ- ਹਰਸ਼ਦੀਪ ਤੇ ਜੈਸਨ ਗਰੇਵਾਲ, ਇਹਨਾਂ ਨੇ ਸਾਰਾ ਮਤਲਬ ਕੀਤਾ ਹੈ। ਤੇ ਹੋਰ ਵੀ ਨਾਲ ਹੈਗੇ ਨੇ ਤਰੁਣ ਭਈਆ, ਸਰਗੁਣ, ਅਭੀ, ਮੈਂ ਸੰਜੂ, ਕਾਫੀ ਬੱਚੇ ਇਹਨਾਂ ਦੀ ਟੀਮ ਹੈ, ਵਧੀਆ ਟੀਮ ਆ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਆਪਣੇ ਪੰਜਾਬ ਦਾ ਮਾਹੌਲ ਤੁਹਾਨੂੰ ਪਤਾ ਵੀ ਨਸ਼ੇ ਵੱਲ ਨੂੰ ਬਹੁਤ ਜ਼ਿਆਦਾ ਵੱਧ ਚੁੱਕਿਆ। ਅਸੀਂ ਇਹੀ ਬੇਨਤੀ ਕਰਦੇ ਹਾਂ ਸਾਰੇ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਦਾ ਸਾਥ ਦਿਓ, ਖੇਡਾਂ ਦੇ ਵਿੱਚ ਉਹਨਾਂ ਨੂੰ ਪਾਓ ਵੱਧ ਤੋਂ ਵੱਧ। ਅ, ਜਿੱਦਾਂ ਸਾਡੇ ਬੱਚੇ ਮਤਲਬ ਕਾਫੀ ਸਾਲਾਂ ਤੋਂ ਲੱਗੇ ਹੋਏ ਨੇ ਇਸ ਅ, ਧਿਆਨ ਇਹਦੇ ਵਿੱਚ ਖੇਡਾਂ ਵੱਲ। ਅਸੀਂ ਇਹੀ ਕਹਿੰਦੇ ਹਾਂ ਵੀ ਜਾਓ ਤੇ ਬ- ਅ, ਖੇਡਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਤੋਰੋ ਤੇ ਪੂਰਾ ਸਾਥ ਦਿਓ। ਅਸੀਂ ਪੰਜ ਦਿਨ ਤੋਂ ਮੈਚ ਚੱਲ ਰਿਹਾ, ਪੰਜ ਦਿਨ ਤੋਂ ਇੱਥੇ ਹੀ ਹਾਂ, ਦੋ ਢਾਈ ਵਜੇ ਅਸੀਂ ਜਾਂਦੇ ਹਾਂ, ਆਪਣੇ ਬੱਚਿਆਂ ਦਾ ਪੂਰਾ ਸਾਥ ਦੇ ਰਹੇ ਹਾਂ ਤੇ ਦੇਵਾਂਗੇ ਵੀ।
ਅੱਛਾ, ਕੀ ਅ, ਆਪਣਾ ਕੀ ਲੋਕਾਂ ਪਰ ਮੈਸੇਜ ਦੋਗੇ ਇੱਧਰ ਅੱਗੇ ਵੀ ਕਰਾਈ ਜਾਊਗੇ ਟੂਰਨਾਮੈਂਟ?
ਬਿਲਕੁਲ ਕਰਾਏ ਜਾਣਗੇ, ਹਾਂਜੀ। ਅਸੀਂ ਬੱਚਿਆਂ ਦੇ ਨਾਲ ਆ ਹਰ ਵਕਤ। ਸਾਰੀਆਂ ਫੈਮਲੀਆਂ ਸਾਡੀਆਂ ਪੰਜ ਛੇ ਫੈਮਲੀਆਂ ਨੇ ਤੇ ਅੱਗੇ ਤੋਂ ਵੀ ਅਸੀਂ ਕਰਵਾਵਾਂਗੇ ਵੱਧ ਤੋਂ ਵੱਧ। ਮਤਲਬ ਅਸੀਂ ਕਹਿੰਦੇ ਹਾਂ ਵੀ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲਾਓ ਤੇ ਭੇਜੋ ਇੱਥੇ ਮੈਚਾਂ ਵਾਸਤੇ ਭੇਜੋ।
ਜਿੱਤਣ ਵਾਲੇ ਨੂੰ ਕੀ ਟਾਈਮ ਕੀ ਮਿਲੂਗਾ ਇਨਾਮ?
ਅ, ਹਾਂਜੀ, ਅ, ਜਿੱਤਣ ਵਾਲੀ ਟੀਮ ਨੂੰ ਪੱਚੀ ਹਜ਼ਾਰ ਰੁਪਈਆ ਤੇ ਫਸਟ ਜੋ ਬੋਲਰ, ਹਾਂਜੀ, ਅ, ਜੋ ਬੋਲਰਸ ਹੋਏਗਾ ਫਸਟ ਆਏਗਾ, ਉਹਨੂੰ ਪੰਜ ਹਜ਼ਾਰ ਰੁਪਈਆ ਤੇ ਬੈਟਸਮੈਨ ਜਿਹਦੇ ਹੋਣਗੇ ਵੱਧ।
ਕੀ ਕਹਿਣਾ ਚਾਹੋਗੇ? ਲੰਗਰ ਦੀ ਸੇਵਾ ਚੱਲ ਰਹੀ ਤੁਹਾਡੀ ਕਹਿੰਦੇ?
ਹਾਂਜੀ, ਅਸੀਂ ਹਾਂਜੀ ਚਾਰ ਚਾਰ ਪੰਜ ਦਿਨ ਤੋਂ ਅਸੀਂ ਬੱਚਿਆਂ ਨੂੰ ਲਿਆ ਰਹੇ ਹਾਂ, ਹਾਂਜੀ, ਰੋਟੀ ਪਾਣੀ ਹਰ ਚੀਜ਼ ਦੇ ਰਹੇ ਹਾਂ ਉਹਨਾਂ ਨੂੰ।
ਲੰਗਰ ਪਾਣੀ।
ਮੇਰਾ ਨਾਮ ਜੀ ਜੈਸਨ ਗਰੇਵਾਲ ਹੈ। ਅਸੀਂ ਇਹ ਟੂਰਨਾਮੈਂਟ ਕਰਾ ਰਹੇ ਹਾਂ ਜੀ ਸਪੋਟੀਫਾਈ ਲੁਧਿਆਣਾ ਆਪਣੇ, ਅਤੇ ਇਹਦੇ ਅੰਦਰ ਹੀ ਚੌਵੀ ਟੀਮਾਂ ਨੇ ਭਾਗ ਲਿਆ ਆਪਣੀਆਂ ਅਤੇ ਪੂਰੇ ਲੁਧਿਆਣੇ ਤੋਂ ਟੀਮਾਂ ਆਈਆਂ ਆਪਣੇ ਕੋਲ। ਹੋਰ ਵੀ ਕਈ ਜਗ੍ਹਾ ਤੋਂ ਕਾਲ ਆਏ ਸੀਗੇ, ਪਰ ਆਪਣੇ ਕੋਲ ਸਲੋਟ ਚੌਵੀ ਅਵੇਲੇਬਲ ਸੀਗੇ। ਇਸ ਕਰਕੇ ਜੀ ਆਪਾਂ ਚੌਵੀ ਟੀਮਾਂ ਹੀ ਰੱਖੀਆਂ ਅਤੇ ਟੂਰਨਾਮੈਂਟ ਕਰਾਇਆ। ਇਹ 'ਚ ਆਪਾਂ ਜੀ ਪੰਜਾਹ ਹਜ਼ਾਰ ਕੈਸ਼ ਪ੍ਰਾਈਜ਼ ਦੇ ਰਹੇ ਹਾਂ। ਬਾਕੀ ਹਰੇਕ ਬੰਦੇ ਨੂੰ, ਵਿਨਰ ਨੂੰ ਟਰੋਫੀ ਹੈ, ਰਨਰ ਅਪ ਨੂੰ ਟਰੋਫੀ ਹੈ ਜੀ। ਅਤੇ ਅਸੀਂ ਇਹੀ ਸੋਚਿਆ ਵੀ ਆਪਣੇ ਸਾਰੇ ਨੌਜਵਾਨ ਭਰਾ ਆਪਣੇ ਸਪੋਰਟਸ ਵੱਲ ਨੂੰ ਜਾਣ ਅਤੇ ਸਪੋਰਟਸ ਨੂੰ ਵਾਧਾ ਦਈਏ ਜੀ ਆਪਾਂ।
ਕਿੱਦਾਂ ਦਾ ਮੈਚ ਹੋ ਰਿਹਾ? ਕਿੱਦਾਂ ਦੀ ਟੀਮਾਂ ਕਿੱਥੋਂ ਕਿੱਥੋਂ ਆਈਆਂ?
ਮੈਚ ਜੀ ਬਹੁਤ ਵਧੀਆ ਹੋ ਰਿਹਾ। ਕਾਫੀ ਆਪਣੇ ਦੇਖ ਰਹੇ ਹੋ ਤੁਸੀਂ, ਜਿੱਦਾਂ ਆਪਣੇ ਸਟੇਟ, ਪੰਜਾਬ ਸਟੇਟ ਦੇ ਪਲੇਅਰ ਵੀ ਕਾਫੀ ਖੇਡ ਰਹੇ ਆਪਣੇ ਕੋਲ ਜੀ। ਰਾਜਸਥਾਨ ਦੇ ਨੈਟ ਬੋਲਰ, ਪੰਜਾਬ ਦਾ ਨੈਟ ਬੈਟਸਮੈਨ ਹੈ ਜੀ ਆਪਣੇ ਕੋਲ। ਸਾਰਿਆਂ ਦੇ ਮੈਚ ਚੱਲ ਰਹੇ ਆ, ਇੱਕ ਤੋਂ ਇੱਕ ਪਲੇਅਰ ਆਏ ਹੋਏ ਨੇ ਜੀ ਆਪਣੇ ਕੋਲ।
ਹੁਣ ਅੱਗੇ ਤੋਂ ਵੀ ਕਿੱਦਾਂ ਦੇ ਮੈਚ ਕਰਾਏ ਜਾਊਗੇ?
ਬਿਲਕੁਲ ਜੀ, ਅਸੀਂ ਇਹ ਸੋਚਿਆ ਹੋਇਆ ਵੀ ਹਰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇੱਦਾਂ ਦੇ ਮੈਚਿਸ, ਇੱਦਾਂ ਦੇ ਟੂਰਨਾਮੈਂਟ ਹੁੰਦੇ ਰਹਿਣਗੇ ਜੀ।
ਨਸ਼ੇ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੇ, ਬੱਚਿਆਂ ਨੂੰ ਕੀ ਅਪੀਲ ਕਰੋਗੇ?
ਇਹੀ ਹੈ ਜੀ ਵੀ ਜਿੰਨਾ ਹੋ ਸਕਦਾ ਨਸ਼ੇ ਤੋਂ ਦੂਰ ਰਹੋ ਅਤੇ ਜੀ ਆਪਣੀ ਫਿਜ਼ੀਕਲ ਐਕਟੀਵਿਟੀ ਕਰਨ ਮੁੰਡੇ। ਅੱਜ ਕੱਲ੍ਹ ਦੇਖ ਹੀ ਰਹੇ ਆ ਸਾਰੇ ਵੀ ਕਿੰਨੇ ਨਸ਼ੇ ਵੱਧ ਗਏ ਆ ਪੰਜਾਬ ਦੇ ਅੰਦਰ, ਅਤੇ ਸਾਡੇ ਤਾਂ ਇਹੀ ਹੈ ਵੀ ਸਭ ਫਿਜ਼ੀਕਲ ਐਕਟੀਵਿਟੀ ਕਰਨ, ਕ੍ਰਿਕਟ ਖੇਡਣ, ਹੋਰ ਗੇਮਾਂ ਖੇਡਣ ਜੀ, ਨਸ਼ੇ ਤੋਂ ਦੂਰ ਰਹਿਣ।